ਅੰਮ੍ਰਿਤਸਰ ਦੇ ਬਟਾਲਾ ਰੋਡ ਦੇ ਖਸਤਾ ਹੋ ਚੁੱਕੇ ਹਾਲਾਤਾਂ ਬਾਰੇ ਫਾਸਟਵੇ ਨਿਊਸ ਚੈਨਲ ਵੱਲੋਂ ਪਹਿਲਾਂ ਕਈ ਵਾਰ ਖਬਰਾਂ ਪ੍ਰਸਾਰਿਤ ਕੀਤੀਆਂ ਜਾ ਚੁੱਕੀਆਂ ਹਨ। ਇਹ ਸੜਕ ਸੇਲਿਬ੍ਰੇਸ਼ਨ ਮਾਲ ਤੋਂ ਵੇਰਕਾ ਬਾਈਪਾਸ ਚੌਂਕ ਤੱਕ ਜਗ੍ਹਾ ਜਗ੍ਹਾ ਤੋਂ ਟੁੱਟੀ ਹੋਣ ਕਾਰਨ ਵਾਹਨ ਚਾਲਕਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਾਹਗੀਰਾਂ ਨੇ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦੇ ਇਸ ਸੜਕ ਦੇ ਹਾਲਾਤਾਂ ਬਾਰੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਸੜਕ ਤੋਂ ਲੰਘਣਾ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਦੋਨਾਂ ਸਾਈਡਾਂ ਤੋਂ ਸੜਕ ਥਾਂ ਥਾਂ ਤੋਂ ਬੁਰੀ ਤਰ੍ਹਾਂ ਟੁੱਟ ਚੁੱਕੀ ਹੈ, ਜਿਸ ਕਾਰਨ ਵਾਹਨਾਂ ਦਾ ਨੁਕਸਾਨ ਤਾਂ ਹੁੰਦਾ ਹੀ ਹੈ, ਪਰ ਵਾਹਨ ਚਾਲਕਾਂ ਨੂੰ ਸੱਟਾਂ ਵੀ ਲੱਗਦੀਆਂ ਹਨ ਅਤੇ ਸੜਕਾਂ ਦੇ ਕਿਨਾਰਿਆਂ ਤੇ ਥਾਂ ਥਾਂ ਤੇ ਕੂੜਾ ਪਿਆ ਹੋਇਆ ਹੈ ਅਤੇ ਬਰਸਾਤ ਦਾ ਗੰਦਾ ਪਾਣੀ ਖੜਾ ਹੋਣ ਕਾਰਨ ਬਦਬੂ ਫੈਲਦੀ ਹੈ ਅਤੇ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਰਹਿੰਦਾ ਹੈ। ਉਹਨਾਂ ਇੱਕ ਵਾਰ ਫਿਰ ਚੁਣੇ ਗਏ ਨੁਮਾਇੰਦਿਆਂ ਅਤੇ ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਹੈ ਕਿ ਇਸ ਸੜਕ ਦੀ ਰਿਪੇਅਰ ਕਰਵਾਈ ਜਾਵੇ ਅਤੇ ਸਫਾਈ ਵਿਵਸਥਾ ਠੀਕ ਕੀਤੀ ਜਾਵੇ।
ਸਰ, ਇੱਥੇ ਬਟਾਲਾ ਰੋਡ ਦੇ ਉੱਤੇ ਡੇਲੀ ਮੇਰਾ ਲੰਘਣਾ ਵਾ। ਇੱਥੇ ਇੱਕ ਸਾਈਡ ਦੇ ਉੱਤੇ ਬਹੁਤ ਜ਼ਿਆਦਾ ਡੇਂਜਰ ਸੜਕ ਆ, ਕੋਈ ਐਕਸੀਡੈਂਟ ਵੀ ਬਹੁਤ ਹੋ ਰਹੇ ਆ। ਦੂਜੀ ਗੱਲ ਹੈਗੀ ਆ ਕਿ ਇੱਥੇ ਮਤਲਬ ਕਿ ਜਾਮ ਲੱਗਣ ਦੀ ਬਹੁਤ ਕੋਸ਼ਿਸ਼ ਹੋ ਜਾਂਦੀ ਹੈ ਤੇ ਬਾਕੀ ਇਹ ਹੈ ਵੀ ਸਰਕਾਰ ਨੂੰ ਚਾਹੀਦਾ ਕਿ ਇੱਥੇ ਬਣਾਉਣਾ ਚਾਹੀਦਾ। ਅੱਜ ਤੋਂ ਕਈ ਸਾਲ ਪਹਿਲਾਂ ਵੀ ਇੱਥੇ ਬਹੁਤ ਪਾਣੀ ਖੜਾ ਰਹਿੰਦਾ ਰਿਹਾ ਤੇ ਥੋੜਾ ਸੁਧਾਰ ਹੋਇਆ, ਪਰ ਇਹ ਸੜਕਾਂ ਟੁੱਟਣ ਦੇ ਬਾਵਜੂਦ ਵੀ ਸਰਕਾਰ ਕੁਝ ਨਹੀਂ ਕਰਦੀ ਪਈ। ਹਾਂਜੀ, ਸਾਰੀ ਸੜਕ ਟੁੱਟੀ ਪਈ ਆ। ਐਡਾ ਵਧੀਆ ਰੋਡ ਹੈਗਾ, ਇੱਥੇ ਬਹੁਤ ਵਧੀਆ ਕਲੋਨੀ ਆ, ਬਟਾਲਾ ਰੋਡ ਤੇ ਬਹੁਤ ਵਧੀਆ ਵਾ ਔਰ ਪੁਲ ਦੇ ਥੱਲੇ ਥੱਲੇ ਬਹੁਤ ਜ਼ਿਆਦਾ ਗੰਦ ਪਿਆ ਵਾ, ਕੂੜਾ ਕਰਕਟ ਲੋਕੀ ਸੁੱਟ ਜਾਂਦੇ ਆ, ਬਹੁਤ ਮਾੜੇ ਹਾਲ ਹੈਗੇ। ਕੋਈ ਪ੍ਰਸ਼ਾਸਨ ਦਾ ਧਿਆਨ ਨਹੀਂ ਹੈਗਾ। ਇੰਨੇ ਸਾਲ ਤੇ ਹੋ ਗਏ ਦੇਖਦੇ ਆ, ਕੁਝ ਨਹੀਂ ਕੀਤਾ ਇਹਨਾਂ ਨੇ ਜੀ। ਹੁਣ ਆਮ ਪਾਰਟੀ ਵਿੱਚ ਵੀ ਹੈਗਾ ਵਾ, ਉਹਨਾਂ ਦੇ ਜਿੰਨੇ ਵੀ ਹੈਗੇ ਆ ਐਮਐਲਏ, ਕੌਂਸਲਰ, ਕੁਝ ਨਹੀਂ ਕਰਦੇ ਪਏ। ਨਹੀਂ, ਮੈਂ ਤਾਂ ਨਹੀਂ ਕੀਤਾ। ਮੈਂ ਰੋਡ ਬਾਰੇ ਕੀ ਕਵਾਂਗਾ ਕਿਸੇ ਨੂੰ? ਹੁਣ ਤਾਂ ਤੁਸੀਂ ਆਏ ਜੇ ਤੇ ਮੇਰੇ ਕੋਲ ਇੰਟਰਵਿਊ ਲੈ ਰਹੇ, ਮੈਂ ਤਾਂ ਹੀ ਕਹਿ ਰਿਹਾ ਹਾਂ। ਉਹਨਾਂ ਨੂੰ ਐਮਐਲਏ, ਕੌਂਸਲਰ ਨੂੰ ਚਾਹੀਦਾ ਵਾ ਵੀ ਇਸ ਰੋਡ ਨੂੰ ਬਣਾਉਣਾ ਚਾਹੀਦਾ। ਰਾਤ ਨੂੰ ਕੋਈ ਡਿੱਗੇਗਾ, ਕੁਝ ਗੱਡੀਆਂ ਲੰਘਦੀਆਂ, ਫਾਸਟ ਲੰਘਦੀਆਂ, ਉਹਦੇ ਹਿਸਾਬ ਦੇ ਨਾਲ ਵੀ ਕੋਈ ਇੱਥੇ ਨੁਕਸਾਨ ਜ਼ਿਆਦਾ ਹੋਏਗਾ ਇਸ ਤਰ੍ਹਾਂ ਮਤਲਬ। ਆਹ ਦੇਖੋ ਕੂੜਾ ਬੰਦ ਆਹ ਕੂੜੇ ਵੱਲ ਦੇਖੋ ਜਰਾ, ਆਹ ਕੂੜਾ ਪੂਰਾ ਪਿਆ ਵਾ ਤੇ ਬਹੁਤ ਜ਼ਿਆਦਾ ਗੰਦਗੀ, ਸਮੈਲ ਆ ਰਹੀ ਹੈ ਬਹੁਤ ਜ਼ਿਆਦਾ।
ਲੰਘਣਾ ਬਹੁਤ ਮੁਸ਼ਕਲ ਹੋ ਜਾਂਦਾ।
ਹਾਂਜੀ, ਲੰਘਣਾ ਬਹੁਤ ਮੁਸ਼ਕਲ ਹੈ। ਧੰਨਵਾਦ ਜੀ।
ਸੈਲੀਬ੍ਰੇਸ਼ਨ ਮਾਲ ਤੋਂ ਲੈ ਕੇ ਵੇਰਕੇ ਤੱਕ ਜਦੋਂ ਅਸੀਂ ਜਾਂਦੇ ਆ ਕੋਈ ਕੰਮ ਵਾਸਤੇ, ਸੜਕਾਂ ਟੁੱਟੀਆਂ ਪਈਆਂ ਬੜੇ ਲੰਮੇ ਸਮੇਂ ਤੋਂ। ਵੇਰਕਾ ਬਟਾਲਾ ਰੋਡ ਤੇ ਜਿਹੜੀ ਸਥਿਤੀ ਹੈ ਇਸ ਟਾਈਮ, ਬਹੁਤ ਭਿਆਨਕ ਆ। ਇੰਨੀ ਬਾਰਿਸ਼ ਹੋਈ, ਐਕਸੀਡੈਂਟ ਹੋਏ, ਲੋਕ ਡਿੱਗੇ, ਕਈਆਂ ਨੂੰ ਪਾਣੀ 'ਚ ਲੋਕ ਕੱਢਦੇ ਵੇਖਿਆ ਗਿਆ, ਸੱਟਾਂ ਲੱਗੀਆਂ, ਕਈਆਂ ਨੂੰ ਐਡਮਿਸ਼ਨ ਹਸਪਤਾਲ ਕਰਾਉਣੀ ਪਈ। ਕਹਿਣ ਤੋਂ ਮੇਰਾ ਭਾਵ ਹੈ ਵੀ ਸਰਕਾਰ ਸੁੱਤੀ ਪਈ ਹੈ ਜਾਂ ਕੀ ਕਮੀ ਹੈ, ਪੇਸ਼ੀ ਹੈ, ਕਿਸੇ ਗੱਲ ਦੀ ਕੋਈ ਸਮਝ ਨਹੀਂ ਲੱਗ ਰਹੀ, ਕੋਈ ਧਿਆਨ ਨਹੀਂ ਗਾ ਔਰ ਲੋਕਾਂ ਦਾ ਨੁਕਸਾਨ ਜਾਨੀ ਮਾਲੀ ਦਾ ਬਹੁਤ ਹੋ ਰਿਹਾ। ਬਹੁਤ ਭਿਆਨਕ, ਬਹੁਤ ਮਾੜੇ ਹਾਲ ਹੈ ਜੀ। ਮੈਂ ਅੱਗੇ ਦੱਸ ਰਿਹਾ ਵੀ ਜਦੋਂ ਬਰਸਾਤ ਹੋਈ, ਲੋਕ ਡਿੱਗੇ, ਕਾਰਾਂ ਫਸ ਗਈਆਂ, ਬੁੱਢੇ ਬਜ਼ੁਰਗ ਬੰਦੇ, ਐਕਟਿਵਾ ਵਾਲੇ, ਮੋਟਰਸਾਈਕਲਾਂ ਸੱਟਾਂ ਲੱਗੀਆਂ। ਤੁਸੀਂ ਹਸਪਤਾਲਾਂ 'ਚ ਪਤਾ ਕਰ ਸਕਦੇ ਹੋ, ਲੋਕਾਂ ਨੇ ਫਸਟ ਏਡ ਦਿੱਤੀ ਕਈਆਂ ਨੂੰ, ਕਈਆਂ ਦੇ ਕੱਪੜੇ ਵਿਚਾਰਿਆਂ ਦੇ ਖੜੇਚ ਹੋ ਗਏ, ਬੜੇ ਬੁਰੇ ਹਾਲ ਹੋਏ ਨੇ। ਇਹਦੇ ਬਾਰੇ ਜੇ ਗੱਲ ਕਰੀਏ ਤੇ ਗੁਰੂ ਰਾਮਦਾਸ ਦੀ ਪਵਿੱਤਰ ਨਗਰੀ ਨੂੰ, ਜਿਹੜਾ ਆਮ ਗੁਰਬਾਣੀ 'ਚ ਲਿਖਿਆ ਅੰਮ੍ਰਿਤਸਰ ਸਿਫਤੀ ਦਾ ਘਰ, ਅੱਜ ਗੱਲ ਕਰਨ ਲੱਗਿਆਂ ਸ਼ਰਮ ਆਉਂਦੀ ਹੈ।
ਫਾਸਟਵੇ ਨਿਊਜ਼ ਟੀਮ ਇੱਕ ਵਾਰ ਫੇਰ ਪੁੱਜੀ ਹੈ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ, ਜਿੱਥੋਂ ਦੇ ਹਾਲਾਤ ਤੁਹਾਨੂੰ ਪਹਿਲਾਂ ਵੀ ਖਬਰਾਂ ਦੇ ਰਾਹੀਂ ਦਿਖਾ ਚੁੱਕੇ ਹਾਂ।
ਅੰਮ੍ਰਿਤਸਰ ਦੇ ਸੈਲੀਬ੍ਰੇਸ਼ਨ ਮਾਲ ਤੋਂ ਵੇਰਕਾ ਚੌਂਕ ਬਾਈਪਾਸ ਤੱਕ ਦੇ ਹਾਲਾਤ ਤੁਸੀਂ ਪਹਿਲਾਂ ਵੀ ਖਬਰਾਂ ਰਾਹੀਂ ਦੇਖ ਚੁੱਕੇ ਹੋ। ਜਗ੍ਹਾ ਜਗ੍ਹਾ ਸੜਕ ਟੁੱਟੀ ਹੈ। ਲੋਕਾਂ ਨੇ ਦੱਸਿਆ, ਰਾਹਗੀਰਾਂ ਨੇ ਦੱਸਿਆ ਕਿ ਬਰਸਾਤੀ ਮੌਸਮ ਹੋਣ ਕਾਰਨ ਇੱਥੇ ਜਦ ਪਾਣੀ ਖੜਾ ਹੁੰਦਾ ਹੈ ਤਾਂ ਪਤਾ ਨਹੀਂ ਚੱਲਦਾ ਕਿ ਸੜਕ ਕਿੱਥੇ ਆ, ਟੋਇਆ ਕਿੱਥੇ ਆ, ਕਿਉਂਕਿ ਹਰ 10 ਮੀਟਰ ਦੇ 5 ਮੀਟਰ ਤੋਂ ਬਾਅਦ ਸੜਕ ਦਾ ਜਿਹੜਾ ਹਿੱਸਾ ਹੈ ਟੁੱਟਾ ਹੋਇਆ ਹੈ ਔਰ ਜਗ੍ਹਾ ਜਗ੍ਹਾ ਕੂੜੇ ਦੇ ਢੇਰ ਵੀ ਨੇ। ਸੋ ਉਹਨਾਂ ਨੇ ਚੁਣੇ ਹੋਏ ਨੁਮਾਇੰਦਿਆਂ ਤੋਂ, ਜ਼ਿਲ੍ਹਾ ਪ੍ਰਸ਼ਾਸਨ ਤੋਂ, ਸੰਬੰਧਿਤ ਵਿਭਾਗ ਤੋਂ ਇੱਕ ਵਾਰ ਫੇਰ ਅਪੀਲ ਕੀਤੀ ਹੈ ਕਿ ਇਸ ਦੀ ਰਿਪੇਅਰ ਕਰਵਾਈ ਜਾਵੇ ਜਾਂ ਇਸ ਨੂੰ ਨਵਾਂ ਬਣਾਇਆ ਜਾਵੇ ਤਾਂ ਜੋ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਔਰ ਫਾਸਟਵੇ ਨਿਊਜ਼ ਚੈਨਲ ਦਾ ਮਕਸਦ ਵੀ ਇਹੀ ਹੈ ਕਿ ਲੋਕਾਂ ਨੂੰ ਪੇਸ਼ ਆ ਰਹੀਆਂ ਪਰੇਸ਼ਾਨੀਆਂ ਨੂੰ ਸੰਬੰਧਿਤ ਵਿਭਾਗ ਅਫਸਰਾਂ ਤੱਕ ਪਹੁੰਚਾਇਆ ਜਾਵੇ ਔਰ ਉਹਨਾਂ ਦਾ ਹੱਲ ਕਰਵਾਇਆ ਜਾਵੇ। ਫਾਸਟਵੇ ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।